ਸਤਿ ਸ਼੍ਰੀ ਅਕਾਲ ਜੀ ਮੈਂ ਭਪਿੰਦਰ ਗਰੇਵੜ ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ ਜੀ ਇਸ ਵਕਤ ਮਿਸੀ ਸਾਗਾ ਦੇ ਵਿੱਚ ਜਿੱਥੇ ਮਹਿਫਲ ਰੈਡੀਕਨ ਹਰ ਸਾਲ ਦੀ ਤਰ੍ਹਾਂ ਜਿਹੜਾ ਪੰਜਾਬ ਡੇ ਮੇਲਾ ਔਰ ਟਰਕਿੰਗ ਸ਼ੋ ਕਰਵਾਇਆ ਜਾਂਦਾ ਔਰ ਮੇਰੇ ਨਾਲ ਭਾਈ ਗਿੱਲ ਹਰਦੀਪ ਤੇ ਭਾਈ ਮੱਖਣਪਰਾੜ ਨੇ ਸੋ ਭਾਈ ਜੀ ਪਹਿਲਾਂ ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਸਤਿ ਸ਼੍ਰੀ ਅਕਾਲ ਜੀ ਗਰੇਵੜ ਸਾਹਿਬ ਡੇਲੀ ਪੋਸਟ ਦਾ ਦੇਖਰੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਤੇ ਤੁਹਾਡੇ ਸਾਰੇ ਸਟਾਫ ਨੂੰ ਸਤਿ ਸ਼੍ਰੀ ਅਕਾਲ ਭਾਈ ਜੀ ਤੁਹਾਡਾ ਵੀ ਸਵਾਗਤ ਹੈ ਜੀ ਬਹੁਤ ਬਹੁਤ ਧੰਨਵਾਦ ਜੀ ਗਰੇਵੜ ਜੀ ਡੇਲੀ ਪੋਸਟ ਨੂੰ ਦੇਖਣ ਵਾਲਿਆਂ ਨੂੰ ਵੀ ਪਿਆਰ ਭਰੇ ਸਤਿ ਸ੍ਰੀ ਅਕਾਲ ਜੀ ਸੋ ਬਾਈ ਜੀ ਸ਼ੁਰੂ ਕਰਦੇ ਆ ਅਕਸਰ ਅਖਾੜੇ ਲਾਉਂਦੇ ਰਹਿੰਨੇ ਹਾਂ ਮੇਲੇ ਹੁੰਦੇ ਆ ਹਰ ਸਾਲ ਹੀ ਹੁੰਦੇ ਆ ਕਦੇ ਕੈਲਗਰੀ ਦੇਖਦੇ ਆ ਕਦੇ ਇੰਡੀਆ ਚ ਕਦੇ ਕਿਵੇਂ ਲੱਗਦਾ ਜੀ ਬਸ ਸਾਰਾ ਪੈਣ ਮਿੱਤਰਾਂ ਦਾ ਹੀ ਆ ਜਿੱਥੇ ਜਾਣ ਦੀ ਦੁਨੀਆ ਹੁਣ ਕਿਉਂਕਿ ਛੋਟੀ ਹੋ ਗਈ ਆ ਪੰਜਾਬ ਤੋਂ ਬੰਦਾ ਕਈ ਹੁਣ ਤਾਂ ਸਿੱਧੀਆਂ ਫਲਾਈਟਾਂ ਵੀ ਚੱਲ ਪਈਆਂ ਤੇ ਬੰਦਾ ਦੂਜੇ ਦਿਨ ਇੱਥੇ ਆ ਜਾਂਦਾ ਤੇ ਅੱਜ ਹੁਣ ਸਵੇਰੇ 4-5 ਘੰਟੇ ਪਹਿਲਾਂ ਆਦੇ ਐਮਸਪੋਰਟ ਸੀ ਹੁਣ ਇੱਥੇ ਆ ਗਏ ਮਤਲਬ ਹੁਣ ਜਿੱਥੇ ਜਾਂਨੇ ਹੁਣ ਪੰਜਾਬ ਵੱਡਾ ਹੋ ਗਿਆ ਬਹੁਤ ਵੱਡਾ ਪੰਜਾਬ ਹੋ ਗਿਆ ਇੱਕ ਤੁਹਾਨੂੰ ਰਿਆ ਪੰਜਾਬ ਵੇਖੋ ਲੈਂਦਾ ਦੇ ਚੜਦਾ ਦਾ ਸੀਗਾ ਹੀ ਸੀਗਾ ਫਿਰ ਯੂਰਪ ਚ ਆ ਗਿਆ ਫਿਰ ਹੁਣ ਕੈਨੇਡਾ ਅਮਰੀਕਾ ਨਿਊਜ਼ੀਲੈਂਡ ਆਸਟ੍ਰੇਲੀਆ ਪੰਜਾਬ ਬਹੁਤ ਵੱਡਾ ਤੇ ਜਿੱਥੇ ਵੀ ਜਾਂਦਾ ਬੜਾ ਪਿਆਰ ਮਿਲਦਾ ਤੇ ਜੇ ਭਾਈ ਜੀ ਗੱਲ ਕੀਤੀ ਜਾਵੇ ਜਿਹੜੀ ਆਪਣੀ ਆਡੀਅנס ਆ ਦਿਨ ਪਰ ਦਿਨ ਜਿਵੇਂ ਅਪਗ੍ਰੇਡ ਹੁੰਦਾ ਰਹਿੰਦਾ ਸਾਰਾ ਕੁਝ ਬਦਲਦਾ ਰਹਿੰਦਾ ਪਰ ਜਿਹੜੇ ਅਖਾੜੇ ਆ ਉਹ ਦੋ ਦੋ ਚਾਰ ਚਾਰ ਘੰਟੇ ਜਿਹੜੇ ਹੱਕ ਦੇ ਜੋਰ ਤੇ ਗਾਉਣਾ ਉਹ ਸ਼ਾਇਦ ਸੌਖਾ ਨਹੀਂ ਉਹ ਕਿਸੇ ਕਿਸੇ ਦੀ ਲਿਖੇ ਆਇਆ ਉਹਦੇ ਬਾਰੇ ਕੀ ਏ ਅਸੀਂ ਬ ਕੋਈ ਚ ਕੋਈ ਸਾਡਾ ਅਸੀਂ ਮਾਨ ਨਹੀਂ ਅਸੀਂ ਕਰ ਸਕਦੇ ਕਿਉਂਕਿ ਇਹ ਤਾਂ ਕੁਦਰਤੀ ਰੰਗ ਜਿਹਨੇ ਜਿਉਂ ਜਿਉਂ ਜ ਤੁਹਾਨੂੰ ਆਵਾਜ਼ ਦਿੱਤੀ ਜਾਂ ਕਿਸੇ ਨੂੰ ਦਿੱਤਾ ਵਾ ਬਾਕੀ ਸਮੇਂ ਦੇ ਹਿਸਾਬ ਨਾਲ ਗਾਇਕੀ ਬਦਲਦੀ ਰਹਿੰਦੀ ਹੈ ਪਰ ਅਸੀਂ ਆਪ ਦਾ ਜਿਹੜਾ ਸਾਡਾ ਆਪ ਦਾ ਹੈਗਾ ਕੀ ਸਟਾਈਲ ਆ ਉਹ ਵਰਕਰਾਰਾ ਤੇ ਪਰ ਸਾਨੂੰ ਖੁਸ਼ੀ ਹੈ ਵੀ ਸਾਡੇ ਜਿਹੜੇ ਪਸੰਦ ਕਰਨ ਵਾਲੇ ਵੀ ਬਹੁਤ ਬੈਠੇ ਆ ਮਾਜੀ ਤੁਹਾਨੂੰ ਪੁੱਛਦੇ ਨਹੀਂ ਮੈਂ ਬਾਈ ਜੀ ਹੁਣਾਂ ਨੇ ਕਿਹਾ ਵੀ ਪੰਜਾਬ ਵੱਡਾ ਹੋ ਗਿਆ ਅੱਗੇ ਲੈਂਦਾ ਚੜਦਾ ਪੰਜਾਬ ਸੀ ਹੁਣ ਇੱਥੇ ਵੀ ਹਰ ਜਗ੍ਹਾ ਜਿੱਥੇ ਜਾਈਏ ਆਪਾਂ ਦੁਨੀਆ 'ਚ ਪੰਜਾਬ ਵਸਿਆ ਹੋਇਆ ਤੁਸੀਂ ਅਕਸਰ ਗਾਣੀਆਂ 'ਚ ਲਿਖਦੇ ਰਹਿੰਨੇ ਹੋ ਚਾਹੇ ਉਹ ਕਹਿੰਦੇ ਹੁੰਦੇ ਆ ਵੱਡਿਆਂ ਨੂੰ ਛੋਟਿਆਂ ਨੂੰ ਲੈ ਕੇ ਹਰ ਵਰਗ ਨੂੰ ਔਰ ਉਹ ਜਮਾਨੇ ਤੋਂ ਸੁਣਦੇ ਆ ਜਦੋਂ ਅਸੀਂ ਛੋਟੇ-ਛੋਟੇ ਹੁੰਦੇ ਸੀ ਅਸੀਂ ਤਸ਼ਾਹਦ ਹੁੰਦੇ ਜੰਮੇ ਸੀ ਜਦੋਂ ਮਾਨ ਸਾਹਿਬ ਨੇ ਆਪਣੇ ਗਾਣੇ ਗਾਦੇ ਤੁਸੀਂ ਕਿਵੇਂ ਕਹੋਗੇ ਮੈਂ ਇਹ ਕਹਣਾ ਇਹ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਅੱਜ ਕੱਲਾ ਜਿਹੜਾ ਮੀਡੀਆ ਆ ਗਿਆ ਇਹਨੇ ਬੜੀ ਜਿਹੜੀ ਦੁਨੀਆ ਹੈਗੀ ਆ ਦੂਰ ਤੱਕ ਕਹਿੰਦੇ ਵੱਡਾ ਹੋ ਗਿਆ ਪੰਜਾਬ ਵੱਡਾ ਹੋ ਗਿਆ ਸਭ ਕੁਝ ਹੋ ਗਿਆ ਔਰ ਹਰ ਤਰ੍ਹਾਂ ਦੇ ਗੀਤ ਜਿਹੜੇ ਤੁਹਾਨੂੰ ਪਤਾ ਆਪਾਂ ਨੂੰ ਸੁਣਨ ਨੂੰ ਮਿਲਦੇ ਆ ਸਾਡੀ ਖੁਸ਼ੀ ਖੁਸ਼ਕਿਸਮਤੀ ਹੈ ਇਹ ਆ ਕਿ ਸਾਡੇ ਹਰ ਖੇਤਰ ਦੇ ਵਿੱਚ ਸਰੋਤੇ ਹੈਗੇ ਆ ਬਜ਼ੁਰਗ ਵੀ ਜਿਹੜੇ ਹੈਗੇ ਆ ਉਹ ਵੀ ਸਾਡੇ ਗੀਤ ਬਹੁਤ ਸੁਣਦੇ ਆ ਜਿਹੜੇ ਸਿਆਣੇ ਬਣੇ ਆ ਉਹ ਵੀ ਸੁਣਦੇ ਜਿਹੜੇ ਬੱਚੇ ਆ ਉਹ ਵੀ ਸੁਣਦੇ ਮਾਤਾਵਾਂ ਜਿਹੜੀਆਂ ਖਾਸ ਕਰਕੇ ਉਹ ਵੀ ਬਹੁਤ ਸੁਣਦੀਆਂ ਸਾਨੂੰ ਇੱਕ ਗਮਾਨ ਹੋਰ ਹੈ ਮੈਂ ਤਾਂ ਗੱਲ ਹਰਦੀਪ ਜਦੋਂ ਕਿਤੇ ਜਾਈਦਾ ਸੀ ਆਮ ਤੌਰ ਤੇ ਆਪਣੇ ਘਰਾਂ ਦੇ ਵਿੱਚ ਕੀ ਹੁੰਦਾ ਨਾ ਜਦੋਂ ਕੋਈ ਘਰੇ ਲੈ ਜਾਂਦਾ ਕੋਈ ਗੌਣ ਵਾਲਿਆਂ ਨੂੰ ਉਹ ਕਹਿੰਦਾ ਇਧਰ ਬੂਆ ਪੰਦ ਕਰੋ ਯਾਰ ਗੌਣ ਵਾਲੇ ਆਏ ਹੋਏ ਆ ਪਰ ਸਾਡੇ ਬਾਰੇ ਕਹਿੰਦੇ ਇੱਕ ਮਿੰਟ ਯਾਰ ਸ਼ੁਰੂ ਨੂੰ ਕਰਿਓ ਅਸੀਂ ਬੁੜੀਆਂ ਨੂੰ ਆਵਾਜ਼ ਮਾਰ ਲਈਏ ਸਾਡੇ ਮਤਲਬ ਗੀਤ ਇਦਾਂ ਦੇ ਆ ਤੇ ਇਸ ਤਰ੍ਹਾਂ ਦੇ ਗੀਤ ਜਿਹੜੇ ਆ ਅਸੀਂ ਕਹਿੰਨੇ ਪੰਜਾਬੀ ਨੂੰ ਜਿਉਂਦਾ ਰੱਖਣ ਵਾਸਤੇ ਉਹ ਜ਼ਰੂਰੀ ਨੇ ਇਹ ਠੀਕ ਆ ਹੋ ਸਕਦਾ ਸਾਡੇ ਸਰੋਤੇ ਘੱਟ ਹੋਣਗੇ ਜੋ ਮਿਲੀਅਨ ਮਿਲੀਅਨ ਵਿਊ ਨਹੀਂ ਹੋਣਗੇ ਲੇਕਿਨ ਜਿੰਨੇ ਹੈਗੇ ਨੇ ਸਾਨੂੰ ਪਿਆਰ ਕਰਨ ਵਾਲੇ ਬਹੁਤ ਜੇ ਆਪਾਂ ਗੱਲ ਕੀਤੀ ਜਾਵੇ ਜੇ ਤੁਸੀਂ ਗੱਲ ਕਰਦੇ ਹੋ ਵੀ ਜੇ ਆਪਾਂ ਕਿਸਦੇ ਘਰੇ ਜਾਂਦੇ ਇੱਕ ਐਗਜ਼ਾਮਪਲ ਆਪਾਂ ਦਿੱਤੀ ਆ ਵੀ ਕਿਸਦੇ ਜਾਂਦੇ ਆ ਇੱਕ ਹੁੰਦਾ ਲੋਕ ਗਾਇਕ ਇੱਕ ਹੁੰਦਾ ਜਾਨੀ ਦੀ ਡੈਲੀ ਬੇਸ ਵਾਲਾ ਗਾਇਕ ਤੇ ਇੱਕ ਹੁੰਦਾ ਕੁਸ਼ਪਾ ਲਾਇਆ ਤੇ ਮੁੜ ਕੇ ਗਿਆ ਪਤਾ ਵੀ ਨਹੀਂ ਲੱਗਦਾ ਔਰ ਕਈ ਗੀਤ ਜਿਹੜੇ ਲੋਕ ਗੀਤ ਬਣ ਜਾਂਦੇ ਅਮਰ ਹੋ ਜਾਂਦੇ ਨੇ ਹੁਣ ਤੁਹਾਡੀਆਂ ਜਿਹੜੀਆਂ ਲਿਖਤਾਂ ਨੇ ਜੇ ਪੁਰਾਣੀਆਂ ਦੀ ਆਪਾਂ ਗੱਲ ਕੀਤੀ ਜਾਵੇ ਤੇ ਅੱਜ ਦੀ ਲਿਖਤ ਵਿੱਚ ਤੁਸੀਂ ਕੀ ਫਰਕ ਮਹਿਸੂਸ ਕਰਦੇ ਹੋ ਵੀ ਲਿਖਣ ਵਾਲਿਆਂ ਦੀ ਕਮੀ ਹੋ ਗਈ ਕਿ ਉਹ ਜੇ ਲੋਕ ਸੁਣਨਾ ਹੀ ਨਹੀਂ ਚਾਹੁੰਦੇ ਨਹੀਂ ਚੱਕਰ ਹੋਰ ਹੋ ਗਿਆ ਜੀ ਜ਼ਮਾਨਾ ਚੇਂਜ ਹੋ ਗਿਆ ਹਰ ਤਰ੍ਹਾਂ ਦੀ ਪਹਿਲਾਂ ਜੋ ਲੋਕਾਂ ਦੇ ਵਿੱਚ ਆਦਤਾਂ ਸੀ ਜਾਂ ਲੋਕਾਂ ਦੇ ਸੰਸਕਾਰ ਸੀਗੇ ਉਹ ਨਹੀਂ ਰਹੇ ਹੁਣ ਅਸੀਂ ਜਿਹੜੇ ਮਾਪਿਓ ਸਾਡੇ ਸਾਨੂੰ ਜੋ ਕੁਝ ਕਹਿੰਦੇ ਹੁੰਦੇ ਸੀਗੇ ਅਸੀਂ ਉਹਨਾਂ ਦੀ ਗੱਲ ਸੁਣਦੇ ਹੁੰਦੇ ਸੀਗੇ ਤੇ ਅੱਜ ਅੱਜ ਕੀ ਹੈ ਅੱਧੀ ਰਾਤ ਨੂੰ ਪੁੱਤਰਾ ਕਿੱਥੋਂ ਆਇਆ ਤੂੰ ਇਹ ਗੱਲ ਮੁੰਡੇ ਬਾਪੂ ਨੂੰ ਅੱਜਕੱਲ ਪੁੱਛਣ ਨਹੀਂ ਦਿੰਦੇ ਸਾਡੇ ਵੀ ਪੁੱਛਦੇ ਹੁੰਦੇ ਸੀ ਕਿੱਥੋਂ ਆਇਆ ਓਏ ਅੱਧੀ ਰਾਤ ਨੂੰ ਪੁੱਤਰਾ ਕਿੱਥੋਂ ਆਇਆ ਤੂੰ ਇਹ ਗੱਲ ਮੁੰਡੇ ਬਾਪੂ ਨੂੰ ਅੱਜਕੱਲ ਪੁੱਛਣ ਨਹੀਂ ਦਿੰਦੇ ਤੱਬਰ ਸਰਦਾਰ ਸੁਜੇ ਸਾਰਾ ਲੱਖ ਵਾਰੀ ਪਰ ਮਗਰ ਜੜੀ ਦੇ ਫਿਰਦੇ ਉਹਨੂੰ ਰੁਸਣ ਨਹੀਂ ਦਿੰਦੇ ਪਰ ਮਗਰ ਜੜੀ ਦੇ ਫਿਰਦੇ ਉਹਨੂੰ ਰੁਸਣ ਨਹੀਂ ਦਿੰਦੇ ਇਸ਼ਕ ਪੜਾਈਆਂ ਪਹਿਲੇ ਸਾਲ ਚ ਸਾਰੀਆਂ ਹੀ ਪੜ ਲੈਂਦੇ ਪਰ ਕਾਲਜ ਵਾਲੀ ਪੜਾਈ ਨੇੜੇ ਟੁੱਕਣ ਨਹੀਂ ਦਿੰਦੇ ਮੱਖਣ ਬਰਾੜਾ ਘਰ ਚੋਂ ਪੈਸੇ ਲੈਂਦੇ ਫੀਸਾਂ ਭਰਨ ਲਈ ਪਰ ਗਰਲਫ੍ਰੈਂਡ ਦੇ ਫੋਨ ਚ ਪੈਸੇ ਮੁੱਕਣ ਨਹੀਂ ਦਿੰਦੇ ਵਾਹ ਜੀ ਵਾਹ ਕੀ ਬਾਤ ਹੈ ਬਨਾਰਸ ਸਾਹਿਬ ਇਸ ਤਰ੍ਹਾਂ ਦਾ ਮਾਹੌਲ ਚੱਲ ਪਿਆ ਤੇ ਗਾਣੇ ਵੀ ਉਦਾਂ ਦੇ ਹੋਗੇ ਲੋਕੀ ਸੁਣਨ ਵਾਲੇ ਵੀ ਉਸ ਟਾਈਪ ਦੇ ਹੋਗੇ ਅੱਗੇ ਅਸੀਂ ਜ਼ਬਾਨ ਨਾਲ ਰਿਸ਼ਤੇ ਕਰ ਦਿੰਦੇ ਸੀ ਜ਼ਬਾਨ ਨਾਲ ਸੌਦੇ ਕਰਦੇ ਸੀ ਲੋਕ ਅੱਜ ਕੱਲ ਕਿੱਥੇ ਰਹਿ ਗਏ ਅੱਜ ਕੱਲ ਲਿਖੇ ਪਰ ਨੋਟ ਵੀ ਲੋਕ ਮੋਕਰ ਜਾਂਦੇ ਸੋ ਭਾਈ ਜੀ ਜਿਵੇਂ ਭਾਈ ਜੀ ਹੁਣਾਂ ਨੇ ਕਿਹਾ ਬਈ ਤੁਸੀਂ ਹੁਣ ਅਕਸਰ ਦੇਖਿਆ ਜਾਂਦਾ ਵੀ ਜਿਹੜਾ ਸਟੇਜ ਤੇ ਜਦੋਂ ਗਾਉਨੇ ਆ ਤੁਸੀਂ ਲਾਈਵ ਲਾਈਵ ਕਿੰਨੇ ਕਿੰਨੇ ਘੰਟੇ ਗਾ ਦਿੰਨੇ ਹੋ ਪਰ ਜ਼ਿਆਦਾਤਰ ਜਿਹੜੇ ਨਵੇਂ ਸਿੰਗਰ ਆਪਾਂ ਕਿਸੇ ਦੀ ਬੁਰਾਈ ਨਹੀਂ ਕਰ ਰਹੇ ਪਰ ਪਿੱਛੇ ਸੀੜੀਆਂ ਲੱਗਦੀਆਂ ਮੇਰੇ ਕੋਲ ਮਜਿਸ਼ੀਅਨ ਸ਼ਾਇਦ ਘੱਟ ਹੀ ਕੰਮ ਕਰ ਰਹੇ ਹੁੰਦੇ ਨੇ ਸੀਡੀ ਦੇ ਬੋਲ ਜਿਆਦਾ ਚੱਲ ਰਹੇ ਹੁੰਦੇ ਉਹਦੋਂ ਆਪਾਂ ਮੂੰਹ ਹਲਾ ਦਿੰਦੇ ਆ ਤੇ ਕਿਤੇ ਕਿਤੇ ਗਲਤੀ ਨਾਲ ਮਾਈਕ ਬੰਦ ਹੋ ਗਿਆ ਤੇ ਫਿਰ ਅਗਲੇ ਦੀ ਅਸਲੀਅਤ ਬਾਹਰ ਆ ਜਾਂਦੀ ਆ ਇਹਦੇ ਬਾਰੇ ਕੋਈ ਜਾਣਨਾ ਕੋਈ ਅਸੀਂ ਤੱਕ ਮੇਰਾ ਖਤ ਤਾਂ ਅਸੀਂ ਬਰਾੜ ਸਾਹਿਬ ਮੈਨੂੰ ਲੱਗਦਾ ਨਾ ਅਸੀਂ ਪੰਜਾਬ ਚ ਨਾ ਹੀ ਕਦੇ ਬਾਹਰ ਸੀਡੀ ਵਾਲਾ ਕੰਮ ਨਹੀਂ ਕੀਤਾ ਹਾਂ ਹੋ ਸਕਦਾ ਦੂਰਦਰਸ਼ਨ ਜਲੰਧਰ ਤੇ ਜੇ ਤੋਈ ਗੀਤ ਰਿਕਾਰਡਿੰਗ ਹੁੰਦੀ ਹੁੰਦੀ ਸੀ ਉਹ ਉਹਨਾਂ ਸਿਸਟਮੇ ਉਸ ਤਰ੍ਹਾਂ ਦਾ ਵੀ ਪਿੱਛੇ ਉਹ ਗਾਣਾ ਰਿਕਾਰਡ ਕਰਨਾ ਦਾ ਮਿਊਜ਼ਿਕ ਸਾਡਾ ਪਹਿਲਾਂ ਕਿਤੇ ਬਣਿਆ ਹੁੰਦਾ ਉੱਥੇ ਕਰਦੇ ਕਰਨੀ ਪੈਂਦੀ ਹੈ ਪਰ ਉਸ ਤੋਂ ਇਲਾਵਾ ਇਹ ਨਹੀਂ ਵੀ ਅਸੀਂ ਕਿਸੇ ਨੂੰ ਕਿਹਾ ਵੀ ਯਾਰ ਅੱਜ ਠੀਕ ਨਹੀਂ ਤੇ ਪਿੱਛੇ ਸੀਡੀ ਚ ਲਾ ਲੋ ਤੇ ਅਸੀਂ ਤਾਂ ਫਿਰ ਮਤਲਬ ਆਪ ਹੀ ਕਰਦੇ ਜਿਹੜਾ ਪਰ ਜਿਵੇਂ ਬਾਈ ਜੀ ਹੋਣਾ ਨੇ ਦੱਸਿਆ ਵੀ ਅੱਜਕੱਲ ਦੀ ਜਿਹੜੀ ਜਨਰੇਸ਼ਨ ਹੈ ਉਹ ਕੀ ਸੁਣਨਾ ਪਸੰਦ ਕਰਦੀ ਹੈ ਤੁਹਾਡੇ ਹਿਸਾਬ ਨਾਲ ਜਦੋਂ ਜਿਹੜੇ ਤੁਹਾਡੇ ਸਰੋਤੇ ਨੇ ਮੇਰੇ ਹਿਸਾਬ ਨਾਲ ਉਹ ਬਜ਼ੁਰਗ ਤੋਂ ਲੈ ਕੇ ਜਿਵੇਂ ਉਹਨਾਂ ਨੇ ਕਿਹਾ ਵੀ ਬੱਚੇ ਤੋਂ ਲੈ ਕੇ ਪੁਰਾਣੇ ਅਈ ਤੋਂ ਜੇ 2000 ਤੋਂ ਪਹਿਲਾਂ ਦੀ ਆਪਾਂ ਗੱਲ ਕੀਤੀ ਜਾਵੇ ਉਸ ਰੋਤੇ ਇਹ ਜੀਆਂ ਚੀਜ਼ਾਂ ਨੂੰ ਜ਼ਿਆਦਾ ਪਸੰਦ ਕਰਦੇ ਆ ਕਿਉਂਕਿ ਘਰੇ ਬਹਿ ਕੇ ਆਪਾਂ ਸੁਣਨਾ ਪਸੰਦ ਕਰਦੇ ਆ ਔਰ ਮਾਵਾ ਭੈਣਾਂ ਦੇ ਵਿੱਚ ਖਾਸ ਕਰਕੇ ਪਰ ਜਿਹੜੀ ਅੱਜ ਕੱਲ ਦੀ ਗਾਇਕੀ ਆ ਆਪਾਂ ਉਹਨੂੰ ਲੱਚਰ ਗਾਇਕੀ ਵੀ ਕਈ ਕਰਦੇ ਨੇ ਔਰ ਕਈ ਗੋਲੀਆਂ ਚਲਾਤੀਆਂ ਬੰਬ ਚਲਾਤੇ ਉਹ ਆ ਠੀਕ ਆ ਚੰਗੇ ਗਾਇਕੀ ਵੀ ਹੈਗੇ ਚੰਗੀ ਗਾਇਕੀ ਲੋਕ ਐਕਚੁਅਲ ਮੇਰੇ ਖਾਲਸਾ ਜਮੈਂ ਤੁਸੀਂ ਵੀ ਉਹਾਂ ਦੀ ਗੱਲ ਕੀਤੀ ਆ ਉਹ ਚੱਕਰ ਵੀ ਘੱਟ ਪੈਂਦਾ ਤੁਸੀਂ ਕੀ ਸੋਚਦੇ ਹੋ ਕਿਉਂਕਿ ਤੁਹਾਡੇ ਵੀ YouTube ਚੈਨਲ ਅਗਲਾ ਕਹਿੰਦਾ ਜੀ ਇਹਨਾਂ ਦੇ ਕਿੜਾ ਬਾਲੇ ਵੀ ਆ ਯਾਰ ਆਪਾਂ ਨਹੀਂ ਜਾਣਾਂ ਇਹ ਗੱ ਮਤਲਬ ਉਹ ਸਮਾ ਚੇਂਜ ਹੋ ਗਿਆ ਨਾ ਜਨਰੇਸ਼ਨ ਜਿਹੜਾ ਗੈਪ ਪੈਂਦਾ ਜਿਹੜੇ ਛੋਟੇ 18 17 ਸਾਲ ਵਾਲੇ ਬੱਚੇ 15 ਸਾਲ ਵਾਲੇ ਉਹਨਾਂ ਦਾ ਹੁਣ ਟੇਸ ਸੁਣਨ ਦਾ ਵੀ ਹੋਰ ਆ ਉਹਨਾਂ ਦਾ 뮤직 ਦਾ ਸੁਣਨ ਦਾ ਵੀ ਹੋਰ ਅੰਦਰੋਂ ਬਣ ਗਈ ਗੱਲ ਉਹ ਸਾਡੇ ਵਾਲੇ ਜਿਹੜੇ ਪਹਿਲਾਂ 15 20 ਸਾਲ ਪਹਿਲਾਂ 뮤직 ਹੋਇਆ ਉਹਨੂੰ ਨਹੀਂ ਸੁਣਦੇ ਉਹ ਫਰਕ ਪੈਂਦਾ ਤਾਂ ਹੈਗਾ ਪਰ ਉਹੀ ਆ ਨਾ ਵੀ ਸਾਡਾ ਇੱਕ ਆਕਾਰ ਆਪਦਾ ਔਰਾ ਵੱਖਰੇ ਦੈਰਾ ਸਾਡਾ ਆਪਣਾ ਉਹਦੇ ਹੀ ਸਾਡਾ ਫੁੱਲਾ ਕੰਮ ਉੱਥੇ ਸਾਨੂੰ ਜਿੱਥੇ ਚਾਹਣ ਵਾਲੇ ਬਥੇਰੇ ਬਹੁਤ ਆ ਤੇ ਉਹ ਹਜੇ ਵੀ ਸਾਨੂੰ ਮਤਲਬ ਦੇਖੋ ਕਿ ਇੱਕ ਪਹਿਲਾਂ ਮੈਂ ਕਿਸੇ ਦੇ ਲਾਇਆ ਸੀ ਵਿਆਹ ਤੇ ਖਾੜਾ ਕੇ ਖਰਚ ਕਰੋ ਮੰਗਣੇ ਤੇ ਲਾਇਆ ਹੁਣ ਫਿਰ ਉਹਦਾ ਵਿਆਹ ਤੇ ਲਾਇਆ ਫਿਰ ਉਹਦੇ ਗਾਂ ਜਵਾਕ ਹੋ ਗਿਆ ਮੁੰਡਾ ਉਹਦੇ ਲੋਹੜੀ ਤੇ ਵੀ ਲਾਇਆ ਅਸੀਂ ਖਾੜੇ ਮੈਂ ਸਾਡਾ ਤਿੰਨ ਚਾਰ ਤੋਂ ਸਰਕਲ ਚੱਲ ਪਿਆ ਤੇ ਇਹ ਬਹੁਤ ਵੱਡੀ ਗੱਲ ਹੋ ਰਹੀ ਦੂ ਆਪਾਂ ਇਹੀ ਹੁੰਦਾ ਬਸ ਬਹੁਤ ਕਿਉਂਕਿ ਦੇਖੋ ਜੇ ਮੇਰੇ ਹਿਸਾਬ ਨਾਲ ਕੋਈ ਸਿੰਗਰ ਹੈ ਜੇ ਮੇਰੇ ਕੋਲ 10 ਸਾਲ ਕੀ ਸਦੀਕ ਰਾਜ ਕਰ ਗਿਆ ਉਹਨੇ ਹੀ ਬਹੁਤ ਹੁੰਦਾ ਜੀ ਪਰ 30 ਸਾਲ ਹੋ ਗਏ 30 31 ਇਹ ਚੱਕਰ ਚਾ ਤੁਸੀਂ ਜਿਹੜੀ ਲਿਖਤ ਦੀ ਮੈਂ ਗੱਲ ਕੀਤੀ ਹੈ ਜੀ ਜੇ ਗੱਲ ਕਿਰਿਆ ਜਾਵੇ ਇਹ ਕੀ ਜਿਹੜੇ ਅੱਜ ਕੱਲ ਦੇ ਬੱਚੇ ਨੇ ਚਲੋ ਕਈ ਆਪਾਂ ਇਹ ਨਹੀਂ ਕਹਿੰਦੇ ਵੀ ਸਾਰੇ ਇਹ ਜਿਹੇ ਨੇ ਕੋਈ ਟਮਾਟਾ ਮੌਂਗਲਾ ਤੇ ਕਿਨੇ ਜਾ ਸਕਦੇ ਨੇ ਉਹਨਾਂ ਦੇ ਬਾਅਦ ਚੋਂ ਚੰਗੀ ਕੰਮ ਲਿਖਣੀ ਬੰਦ ਹੋ ਗਈ ਕਿ ਲੋਕ ਨਹੀਂ ਸੁਣਨਾ ਚਾਹੁੰਦੇ ਉਹ ਤਾਂ ਬੰਦ ਹੋ ਗਈ ਆ ਦੇਖੋ ਜੀ ਟੇਸਟ ਲੋਕਾਂ ਦਾ ਬਦਲ ਗਿਆ ਉਹਦੇ ਵਿੱਚ ਲਿਖਣ ਵਾਲੇ ਵੀ ਬਦਲ ਗਏ ਤੇ ਇਹਦੇ ਨਾਲ ਜਦੋਂ ਟੇਸਟ ਬਦਲਦਾ ਉਹਦੇ ਨਾਲ ਹਰ ਇੱਕ ਚੀਜ਼ ਜਿਵੇਂ ਫੈਸ਼ਨ ਬਦਲਦਾ ਉਹ ਫੈਸ਼ਨ ਦੇ ਨਾਲ ਬਦਲ ਗਏ ਲੋਕ ਉਹੋ ਚੀਜ਼ ਇਹ ਹੋ ਗਈ ਪਰ ਸਾਡੀ ਖੁਸ਼ਕਿਸਮਤੀ ਇਹੀ ਹੈ ਕਿ ਮੈਂ ਹੁਣ ਤੁਹਾਨੂੰ ਦੱਸ ਦਿਆਂ ਵੀ ਮੈਂ ਪਹਿਲਾ ਰਾਈਟਰ ਹਾਂ ਜਿਹੜਾ ਸਟੇਜਾਂ ਤੇ ਜਾਣ ਲੱਗਿਆ ਨਾਲ ਨਹੀਂ ਰਾਈਟਰ ਬਹੁਤ ਹੋਏ ਨੇ ਹੁਣ ਤੱਕ ਵੱਡੇ ਵੱਡੇ ਰਾਈਟਰ ਹੋਏ ਨੇ ਕਦੇ ਕੋ ਸਟੇਜ ਤੇ ਨਹੀਂ ਗਏ ਸੀ ਕਦੇ ਉਹਨਾਂ ਨੇ ਜਿਨ੍ਹਾਂ ਕੋਲ ਕਦੇ ਸ਼ੇਅਰ ਨਹੀਂ ਬੋਲੇ ਸੀ ਜਾਂ ਕਦੇ ਕਿਸੇ ਲੋਕਾਂ ਦੇ ਰੂਹਬਰੂ ਨਹੀਂ ਹੋਏ ਸੀ ਪਰ ਮੈਂ ਨੂੰ ਮਤਲਬ ਇਹੋ ਜਿਹਾ ਮੈਂ ਵਿਆਹ ਹੋਵੇ ਕਿਸੇ ਦਾ ਤਾਂ ਵੀ ਮੈਨੂੰ ਲੋਕੀ ਬੁਲਾਉਂਦੇ ਨੇ ਟੂਰਨਾਮੈਂਟ ਹੋਵੇ ਉਹਦੇ ਤੇ ਵੀ ਮੈਨੂੰ ਬੁਲਾਉਂਦੇ ਨੇ ਮੇਲਾ ਹੋਵੇ ਉਹਦੇ ਤੇ ਵੀ ਮੈਨੂੰ ਬੁਲਾਉਂਦੇ ਆ ਪਿਛਲੇ ਸਾਲ ਤੋਂ ਪਿਛਲੇ ਸਾਲ ਤਾਂ ਜਦੋਂ ਇਲੈਕਸ਼ਨ ਸੀ ਮਨ ਤੋਂ ਰੈਲੀਾਂ ਵਾਲੇ ਵੀ ਬੁਲਾਉਣ ਲੱਗੇ ਸੀ। ਸੋ ਇਸ ਕਰਕੇ ਗੱਲਾਂ ਆਪਣੀਆਂ ਜਿਹੜੀਆਂ ਪਿੰਡੂ ਐ ਲੋਕਾਂ ਦੀ ਗੱਲ ਹੁੰਦੀ ਆ ਬਨੋਟੀ ਆਪਾਂ ਗੱਲ ਕਦੇ ਕੀਤੀ ਨਹੀਂ ਕਿਹੜਾ ਸੰਤ ਚੰਗਾ ਤੇ ਕਿਹਦੀ ਮਹਿਕ ਚੰਗੀ ਉਹ ਕੀ ਜਾਣਦੇ ਜਿਨ੍ਹਾਂ ਨੇ ਸੁੰਘਿਆ ਨਹੀਂ ਤੇ ਡਾਲੀ ਨਾਲੋਂ ਕੋ ਤੋੜਿਆ 10 ਮੈਨੂ ਜੇ ਵਾਲਾਂ ਵਿੱਚ ਮਸ਼ੂਕ ਦੇ ਟੰਗਿਆ ਨਹੀਂ ਤੇ ਸਭੇ ਨਹਿਮਤਾ ਮਾਂ ਦੇ ਦੁੱਧ ਅੰਦਰ ਪਰ ਉਹ ਕੀ ਜਾਣਦੇ ਜਿਨ੍ਹਾਂ ਨੇ ਚੁੰਗਿਆ ਨਹੀਂ ਤੇ ਮੱਖਣ ਬਰਾੜਾ ਹੋਏ ਲਿਖਣ ਦਾ ਕੀ ਫਾਇਦਾ ਜਿਹੜੀ ਲਿਖਤਾਂ ਨੇ ਕਿਸੇ ਨੂੰ ਟੰਬਿਆ ਹੀ ਨਹੀਂ। ਪਰ ਜੀ ਜਿਵੇਂ ਹੁਣ ਤੁਹਾਡੀ ਆ ਦੇਖੋ ਆਪਣੀ ਸ਼ੈਰੋ ਸ਼ੈਰੀ ਵਕਤ ਦੇ ਹਿਸਾਬ ਨਾਲ ਤੁਸੀਂ ਬੋਲ ਰਹੇ ਹੋ ਪਰ ਕੀ ਤੁਸੀਂ ਉਹ ਗਾਣੇ ਨਹੀਂ ਲਿਖ ਸਕਦੇ ਜਿਹੜੇ ਅੱਜ ਕੱਲ ਦੇ ਸਿੰਗਰ ਗਾਉਂਦੇ ਨੇ ਤੁਹਾਡੇ ਹਿਸਾਬ ਨਾਲ ਕੀ ਉਹਨਾਂ ਨੂੰ ਉਹ ਗਾਉਣ ਦਾ ਅੱਗੇ ਜਿਹੜਾ ਮੇਰੇ ਹਿਸਾਬ ਨਾਲ ਗੀਤ ਕਰ ਕੋਈ ਗਾਣੇ ਲਿਖਦਾ ਸੀ ਨਾ ਸ਼ਾਇਦ ਸਿੰਗਰ ਨੂੰ ਮੁੱਖ ਰੱਖ ਕੇ ਲਿਖਦਾ ਸੀ ਉਹਦੇ ਵੋਕਲ ਆ ਜਿਹੜਾ ਉਹ ਚੱਲੂਗਾ ਕਿ ਨਹੀਂ ਗਾਊਗਾ ਕਿ ਨਹੀਂ ਜਿਵੇਂ ਗੁਰਦਾਸ ਮਾਨ ਸਾਹਿਬ ਲਾ ਲਈਏ ਭਾਈ ਹੁਣੇ ਲਾ ਲਈਏ ਬੱਬੂ ਮਾਨ ਲਾ ਲਈਏ ਬੜੇ ਨੇ ਗਾਇਕ ਤੇ ਅੱਜ ਕੱਲ ਤਾਂ ਮੈਨੂੰ ਲੱਗਦਾ ਸ਼ਾਇਦ ਇਹਨਾਂ ਕੋਈ ਸੋਚਦਾ ਹੀ ਨਹੀਂ ਫੇ ਚੱਕਰ ਉਹਦੇ ਚ ਇਹ ਹੁੰਦਾ ਨਾ ਜਿਹੜਾ ਲਿਖਣ ਵਾਲ ਮੈਂ ਲੈ ਨਹੀਂ ਸਕਦਾ ਸਾਡੀ ਜ਼ਮੀਰ ਸਾਡੀ ਜ਼ਮੀਰ ਹੀ ਨਹੀਂ ਮੰਦੀ ਜਦੋਂ ਕਿਤੇ ਜੇ ਕਿਤੇ ਗੱਲ ਕੋਈ ਕਰ ਵੀ ਲਈਏ ਫਿਰ ਵੀ ਆਖੀਦਾ ਨਹੀਂ ਇਹ ਇਹਨੂੰ ਯਾਰ ਇਹਨੂੰ ਬਦਲ ਲਓ ਮਤਲਬ ਜਾਂ ਇਸ ਤਰ੍ਹਾਂ ਚੱਲਣ ਵਾਲਾ گاਉ ਵਿਕੂਗਾ ਜਿਹੜਾ ਪਰ ਹਰ ਚੀਜ਼ ਵੇਚਣ ਵਾਲੀ ਨਹੀਂ ਜੀ ਜ਼ਰੂਰੀ ਹੁੰਦੀ ਵੇਚਣ ਵਾਲੀ ਨਹੀਂ ਹੁੰਦੀ ਅਸੀਂ ਕਈ ਸਾਨੂੰ ਪਤਾ ਵੀ ਇਹ ਗਾਣੇ ਨਾ ਨਾ ਤਾਂ ਡੀਜੇ ਤੇ ਚੱਲਣੇ ਨਾ ਕਿਤੇ ਆਮ ਗੱਡੀਆਂ ਚ बजਣੇ ਪਰ ਕਈ ਥਾਂ ਦੇ ਰੂਹ ਦੇ ਗਾਣੇ ਹੁਣ ਫੇਰ ਅਸੀਂ ਕਰੇ ਜਿਹਨੇ ਪਿੱਛੇ ਜੇ ਅਸੀਂ ਗਾਣਾ ਕੀਤਾ ਸੀ ਸੁੰਨੀਆਂ ਰੁਣ ਹਵੇਲੀਆਂ ਤੁਹਾਨੂੰ ਪੁੱਤ ਪੰਜਾਬ ਦੇ ਜਾਂ ਹੋਰ ਬਹੁਤ ਕਈ ਗਾਣੇ ਕੀਤੇ ਸੀ ਪੋਲੂਸ਼ਨ ਤੇ ਅਸੀਂ ਕੀਤੇ ਜਿਹੜਾ ਪੋਲੂਸ਼ਨ ਪੰਜਾਬ ਦਾ ਪਾਣੀਆਂ ਦੇ ਤੇ ਕਰਾਪਸ਼ਨ ਤੇ ਅਸੀਂ ਕੀਤੇ ਪਖੰਡਵਾਦ ਤੇ ਅਸੀਂ ਕੀਤੇ ਅਸੀਂ ਕੋਈ ਵਿਸ਼ਾ ਮੈਨੂੰ ਤਾਂ ਲੱਗਦਾ ਨਹੀਂ ਪਹਿਲਾਂ ਇਹ ਪਹਿਲਾਂ ਕੀਤੇ 20 20 ਸਾਲ ਪਹਿਲਾਂ ਤੁਹਾਡੇ ਤੇ ਹੁਣ ਫੇਰ ਅਸੀਂ ਆਪ ਦਾ ਰਾਹੇ ਬਗਾਏ ਆਪਦਾ ਕੰਮ ਕਰਦੇ ਹਾਂ ਠੀਕ ਹੈ ਸਾਡਾ ਕੰਮ ਆ ਬੀਟ ਸੌਂਗ ਵੀ ਅਸੀਂ ਗਾਉਨੇ ਦੂਜੇ ਕਰਨੇ ਕਮਰਸ਼ੀਅਲ ਗਾਣੇ ਕਰ ਲਏ ਨੇ ਪਰ ਜਿਹੜੀ ਸਾਨੂੰ ਚੈਨ ਸੁੱਖ ਮਿਲਦਾ ਨਾ ਅੰਦਰੋਂ ਉਹ ਸਾਨੂੰ ਪਤਾ ਵੀ ਸਾਡੇ ਗਾਣਿਆਂ ਨੂੰ ਜਿਹੜੇ ਪਿਆਰ ਕਰਨੇ ਉਹ ਸਾਨੂੰ ਖੁਦ ਨੂੰ ਸੁੱਖ ਦਿੰਦੇ ਆ ਰੂਹ ਨੂੰ ਉਹ ਕਰੇ ਹਿਸਾਬ ਨਾਲ ਜਿੰਨਾ ਚਿਰ ਲਿਖਿਆ ਕਰਮਾਂ ਚ ਬਈ ਲੋਕ ਨਹੀਂ ਉਹ ਤਾਂ ਹੈ ਹੀ ਆ ਜੀ ਜਿੰਨਾ ਚਿਰ ਲੋਕੀ ਪਿਆਰ ਕਰੀ ਜਾਣਗੇ ਤੇ ਉਹਨਾਂ ਚ ਰੈਸੀ ਵੀ ਉਹਨਾਂ ਦੇ ਨਾਲ ਹੀ ਤੁਰੇ ਜਾਵਾਂਗੇ ਤੇ ਬਾਕੀ ਪਰਮਾਤਮਾ ਕਰੇ ਕਿ ਸਾਡੇ ਜਿਹੜੇ ਪੰਜਾਬੀ ਲੋਕ ਨੇ ਵੀਰ ਨੇ ਜਿੰਨੇ ਵੀ ਉਹ ਰਲ ਮਿਲ ਕੇ ਰਹਿਣ ਔਰ ਚੰਗੇ ਚੰਗੇ ਅਸੀਂ ਮੈਂ ਇਹੋ ਗੱਲ ਕਰਦਾ ਹੁਣਾ ਵੀ ਚਲ ਜਿਹੜੇ ਘਟਿਆ ਗੀਤ ਲਿਖਦੇ ਉਹਨਾਂ ਨੂੰ ਤਾਂ ਲੋਕ ਗਾਲਾਂ ਕੱਢ ਲਈ ਖੜਦੇ ਆ ਪਰ ਜਿਹੜੇ ਚੰਗੇ ਲਿਖਦੇ ਨੇ ਉਹਨਾਂ ਨੂੰ ਥੋੜੀ ਜਿਹੀ ਸ਼ਾਬਾਸ਼ ਜਿਹੜੇ ਹੈਗੇ ਨਾ ਉਹ ਲੋਕਾਂ ਨੂੰ ਦੇਣੀ ਚਾਹੀਦੀ ਹੈ ਹਾਂ ਜੀ ਮੈਂ ਸ਼੍ਰੋਮਣੀ ਕਮੇਟੀ ਵਾਲਿਆਂ ਦੀ ਗੱਲ ਕਰਦਾ ਹੁਣ ਕਈ ਦਫਾ ਮੈਂ ਇੱਕ ਵਾਰੀ ਜਥੇਦਾਰ ਸਾਹਿਬ ਨਾਲ ਮੇਰੀ ਗੱਲਬਾਤ ਹੋਈ ਤੇ ਮੈਨੂੰ ਦੱਸਣ ਲੱਗਾ ਮੈਂ ਕਿਹਾ ਵੀ ਜਿਹੜੇ ਲੋਕ ਮਾੜੇ ਲਿਖਦੇ ਉਹਨਾਂ ਤੋਂ ਜਿਹੜਾ ਕੋਈ ਵਧੀਆ ਲਿਖਦਾ ਯਾਰ ਉਹਨੂੰ ਤੁਸੀਂ ਤਾਂ ਘੱਟੋ ਘੱਟ ਉਤਸ਼ਾਹਤ ਕਰਿਆ ਕਰੋ ਕੁਝ ਨਾ ਕੁਝ ਪਰ ਤੁਹਾਨੂੰ ਪਤਾ ਹੀ ਉੱਥੇ ਕੀ ਚੱਲਦਾ ਤੇ ਕੀ ਨਹੀਂ ਚੱਲਦਾ ਤੇ ਮੇਰੇ ਹਿਸਾਬ ਨਾਲ ਸ਼ਾਇਦ ਇਹੀ ਕਿਤੇ ਕਮੀ ਰਹਿ ਗਈ ਜੀ ਵੀ ਜਿਹੜਾ ਕੋਈ ਆਪਣਾ ਜਿਹੜੇ ਐਪਰੀਸ਼ੀਏਸ਼ਨ ਹੈ ਜਿਹੜੀ ਉਹ ਮੇਰੇ ਖਾਲ ਸ਼ਾਇਦ ਘਟ ਗਈ ਹੈ ਤੇ ਜਿਹੜੀ ਮਾੜੀ ਗਾਇਕੀ ਦੀ ਵਧ ਗਈ ਹੈ ਕਿਉਂਕਿ ਕੋਈ ਵੀ ਮੇਰੇ ਖਾਲ ਗੀਤ ਦਾ ਜੁੱਤੀ ਪਤਾਨ ਵਾਲਾ ਆਉਂਦਾ ਜਿਹਦੇ ਚ ਸੁਣਦਾ ਹੀ ਨਹੀਂ ਬੋਲ ਤਾਂ ਪਤਾ ਹੀ ਨਹੀਂ ਲੱਗਦਾ ਗਰੇਵਰ ਸਾਹਿਬ ਗੱਲ ਇਹ ਬੰਦ ਸੱਚੀ ਗੱਲ ਕੌੜੀ ਹੈ ਇਹ ਬਈ ਜਿਹੜੇ ਆਵਾਰਡ ਵੁੱਡ ਜੇ ਮਿਲਦੇ ਹੈ ਨਾ ਇਹ ਮਰਮਲਾ ਕੀ ਲੈਂਦੇ ਸਾਰੇ ਅਸੀਂ ਸਾਨੂੰ ਐ ਕੋਈ ਲੋੜ ਨਹੀਂ ਵਾਰਡ ਬੂਡ ਦੀ ਸੰਤਾ ਜਦੋਂ ਤਾੜੀਆਂ ਵੱਜਦੀਆਂ ਮੂਹਰੇ ਉਦੋਂ ਵਾਰਡ ਹੁੰਦਾ ਸਾਰਾ ਤੇ ਨਾ ਸਾਨੂੰ ਕੋਈ ਪੈਸੇ ਵੀ ਲੱਖ ਰੁਪਈਆ ਦੇਣਗੇ ਫਰਾਂ ਅਸੀਂ ਜਿਹੜੇ ਬੈਠੇ ਨੇ ਸੰਸਥਾਈਆ ਬਣਾ ਫਲਾਨੀ ਫਲਾਨੀ ਸਾਹਿਬ ਫਲਾਨੀ ਜਿਵੇਂ ਈਵਨ ਉਹਨਾਂ ਨੂੰ ਸਪੋਰਟ ਕੇ ਗਵਰਨਮੈਂਟ ਨੇ ਵੀ ਕਿਤੇ ਨਹੀਂ ਉਹਨਾਂ ਨੇ ਸਾਡੇ ਦਿੱਲੀ ਲਾਹੌਰ ਤੋਂ ਵੱਡੇ ਗਾਣੇ ਕਿੱਡੇ ਕਿੱਡੇ ਹੋ ਜਾਣਗੇ ਉਸ ਜਿਹੜੇ ਪਿਆਰ ਵਧਾਉਣ ਵਾਲੇ ਸੀ ਹੱਦ ਅਸਰ ਦਾ ਤੋੜਨ ਵਾਲੇ ਸੀ ਬੜਾ ਕੁਝ ਇਹ ਤੋਂ ਇਲਾਵਾ ਵੀ ਸੀ ਗਾਇਆ ਮਤਲਬ ਸਾਨੂੰ ਜੋ ਮਨ 'ਚ ਸਾਡੇ ਜਾਂਦਾ ਵੀ ਯਾਰ ਇਹਨਾਂ ਨੂੰ ਜਿੱਥੇ ਉਹ ਉੱਥੇ ਪਤਾ ਜਿਹੜੇ 25 ਦੀ ਆਪਸ ਵਿੱਚ ਇੱਕ ਐਦ ਕੀ ਤੈਨੂੰ ਦਵਾੜ ਜੇ ਦੇ ਤਾਂ ਗਾ ਨੂੰ ਇਹਨੂੰ ਬਾਈ ਨੂੰ ਦੇ ਦੀ ਪਰਸੋਂ ਇਹਨੂੰ ਦੇ ਦੀ ਆ ਚੱਲੀ ਜਾਂਦਾ ਖੁਸ਼ ਖੁਸ਼ ਕਰਨ ਵਾਲੀ ਗੱਲ ਬਸ ਇੱਥੇ ਕੰਮ ਹੀ ਜਾਂਦਾ ਜੀ ਆਪਾਂ ਹੁਣ ਗੱਲ ਕੀਤੀ ਜਾਵੇ ਜੀ ਪੰਜਾਬ ਦੇ ਮੇਲੇ ਦੀ ਹਰ ਸਾਲ ਹੁੰਦਾ ਜੀ ਬਾਈ ਉਹਨੇ ਤੁਸੀਂ ਤਾਂ ਕਈ ਵਾਰੀ ਮੇਰੇ ਖਾਲ ਆ ਚੁੱਕੇ ਹੋ ਕੀ ਫਰਕ ਦੇਖਦੇ ਹਾਂ ਜੀ ਜੇ ਹੁਣ ਆਪਾਂ ਕੈਨੇਡਾ ਦੀ ਧਰਤੀ ਦੇ ਉੱਪਰ ਆ ਇੱਥੇ ਆਪਣੀ ਪੰਜਾਬੀ ਵਸੋਂ ਬਹੁਤ ਜ਼ਿਆਦਾ ਹੋ ਗਈ ਚਾਹੇ ਬੱਚਿਆਂ ਨੂੰ ਲੈ ਕੇ ਹੋਈਏ ਸਟੂਡੈਂਟਾਂ ਨੂੰ ਜਾਂ ਪੁਰਾਣੇ ਜਿਹੜੇ ਲੋਕ 40 40 50 100 100 ਸਾਲ ਤੋਂ ਬੈ ਕਦਾ ਉਹ ਜੀ ਰਹਿ ਚੁੱਕੀ ਆ ਕਿ ਥੋੜੀ ਬਹੁਤੀ ਘਟੀ ਆ ਕਰੋਨਾ ਦੇ ਬਾਅਦ ਚ ਥੋੜਾ ਚੇਂਜ ਹੁੰਦਾ ਜੀ ਹਰ ਤਰ੍ਹਾਂ ਕੇ ਨਾਲ ਹੀ ਚੇਂਜ ਹੋ ਰਿਹਾ ਲੋਕੀ ਚੇਂਜ ਹੋ ਗਏ ਇੱਕ ਤੋਂ ਪਤਾ ਵੀ ਅੱਜ ਕੱਲ ਜਿਹੜਾ ਮੇਲੇ ਹੋਣ ਵੀ ਬਹੁਤ ਲੱਗ ਗਏ ਫਿਰ ਦੂਸਰੀ ਗੱਲ ਹੈਗੀ ਆ ਮੀਡੀਆ ਆ ਗਿਆ ਕਰਕੇ ਤੇ ਟੀਵੀ ਆ ਗਿਆ ਕਰਕੇ ਲੋਕ ਕਹਿੰਦੇ ਚਲ ਯਾਰ ਉੱਥੇ ਦੇਖ ਲਾਂਗੇ ਉਹਦੇ ਤੇ ਆਉਣਾ ਹੀ ਆ ਟੀਵੀ ਤੇ ਆ ਜੂਗਾ ਜਿਹੜਾ ਟੂਰਨਾਮੈਂਟ ਹੁੰਦੇ ਆ ਅਗਲਾ ਕਹਿੰਦਾ ਚਲ ਅੱਜ ਕੱਲ ਤਾਂ ਲਾਈਵ ਚੱਲਦਾ ਯਾਰ ਲਾਈਵ ਨਹੀਂ ਸੂਤ ਨਹੀਂ ਹਾਂ ਹੁਣ ਤੋੜਾ ਜਦੋਂ ਡੇਲੀ ਪੋਸਟ ਲਗਾਓ ਉਥੇ ਲਾਈਵ ਫਰਜ ਕਰੋ ਤੇ ਅਗਲਾ ਕਹਿੰਦਾ ਆਰਾਮ ਨਾਲ ਬੈਠੋ ਸੋਵੇ ਤੇ ਇਥੇ ਰੱਖੋ ਪੈਗ ਨਾਲ ਤੇ ਘਰੇ ਬਿਠਾ ਨਜ਼ਾਰੇ ਲਓ ਉਥੇ ਕੈਸੂਕੇ ਜਾਵਾਂਗੇ ਸੀ ਇਸ ਕਰੇ ਪਰ ਫਿਰ ਵੀ ਜਿਹੜਾ ਸਾਨੂੰ ਪਿਆਰ ਕਰਦੇ ਆ ਨਾ ਉਹ ਜਾਂਦੇ ਹੀ ਆ ਬਹੁਤ ਜਾਂਦੇ ਹਰੇਕ ਵਾਰੀ ਬਹੁਤ ਜਾਂਦੇ ਤੇ ਬਾਕੀ ਸੁਨੇਹਾ ਜੀ ਸਾਡਾ ਕੱਲੋਂ ਮੇਲਾ ਹੈਗਾ ਤੇ ਸਾਰੇ ਹੁਮ ਹੁਮਾ ਕੇ ਪਹੁੰਚੋ ਭੈਣਾ ਬੀਬੀਆਂ ਬੱਚੇ ਤੇ ਉਹਨਾਂ ਕੋਈ ਤਰ੍ਹਾਂ ਦਾ ਉਥੇ ਰੰਗ ਹੋਣਗੇ ਹਰ ਤਰ੍ਹਾਂ ਦੀ ਸਿਫਤ ਦੇ ਟੂਰਨਾਮੈਂਟ ਹੋਣਗੇ ਕੁੱਕੜ ਪਾਉਂਗਰ ਉਹ ਮੈਂ ਉਹ ਹੁਣ ਕਹਿੰਦਾ ਸੀ ਮਾ ਯਾਰ ਇੱਕ ਗੇਮ ਸ਼ਾਮਲ ਕਰਨੀ ਚਾਹੀਦੀ ਵਿੱਚ ਆਹੋ ਉਹ ਮੈਨੂੰ ਕਹਿੰਦਾ ਵੀ ਕੀ ਇਨਾਮ ਰੱਖਣਾ ਮੈਂ ਕਿਹਾ ਉਹਨਾਂ ਨੇ ਕਹਿੰਦੇ ਜਿਹੜਾ ਕੁੱਕੜ ਫੜ ਲੈ ਜੇ ਬਸ ਆਉਦਾ ਕਿਉਂਕਿ ਇਹ ਮੇਰੇ ਖਿਆਲ ਜਦੋਂ ਅੱਜ ਤੋਂ ਜੇ ਆਪਾਂ ਪੰਜ ਚਾਰ ਸਾਲਾਂ ਤੋਂ ਕਰੋਨਾ ਤੋਂ ਸ਼ਾਇਦ ਪਹਿਲਾਂ ਦੀ ਗੱਲੋਂ ਸੀਵਸੂਪ ਦੀਆਂ ਬਾਜ਼ੀਆਂ ਲੱਗਦੀਆਂ ਕੰਟੇਨਰਾਂ ਦੇ ਉਰ ਉੱਰ ਬੈਠੇ ਹੁੰਦੇ ਨੇ ਤੇ ਬਜ਼ੁਰਗ ਆਪਣੇ ਤੇ ਇਹ ਗੱਲ ਥੋੜੀ ਸਹੀ ਆ ਵੀ ਚਲੋ ਆਪਾਂ ਵਿਰਸਾ ਹੀ ਯਾਦ ਕਰਨਾ ਆਪਾਂ ਅਨਿਬਾਨੀ ਬਿਲਕੁਲ ਹਾਂਜੀ ਤੇ ਇਹੋ ਹੀ ਸਾਡਾ ਲਾਸਟ ਸੱਦਾ ਤੇ ਹਮ ਹਮਾ ਕੇ ਪਹੁੰਚੋ ਕੱਲ ਨੂੰ 2 ਤੇ ਬੋਡਬਾਇੰਡ ਸੈਂਟਰ ਸਾਰਿਆਂ ਨੂੰ ਪਤਾ 27 ਤੇ ਰੈਕਸਵੇਲ ਦੇ ਕਾਰਨਰ ਤੇ ਆ ਤੇ ਜਿੱਥੇ ਘੋੜਿਆਂ ਦੀ ਰੇਸ ਹੁੰਦੀ ਉਹਦੇ ਸਾਹਮਣੇ ਬਿਲਕੁਲ ਕਰਕੇ ਤੇ ਉੱਥੇ ਪਹੁੰਚਣ ਦੀ ਕਿਰਪਾਲਤਾ ਕਰੋ ਸਾਰੇ ਜਣੇ ਤੇ ਉੱਥੇ ਮਿਲਦੇ ਆਂ ਕੱਲ ਨੂੰ ਬਹੁਤ ਬਹੁਤ ਧੰਨਵਾਦ ਜੀ ਬਹੁਤ ਸ਼ੁਕਰੀਆ ਸੋ ਬਾਈ ਜੀ ਤੁਸੀਂ ਅਖੀਰ ਦੇ ਵਿੱਚ ਕਿਸੇ ਵੀ ਤੁਹਾਡੇ ਪਿਆਰੇ ਇੱਕ ਗੀਤ ਵਾਸਤੇ ਸਾਰੇ ਗੀਤ ਪਿਆਰੇ ਹੁੰਦੇ ਆ ਜੇ ਮੈਂ ਚਾਹੇ ਮਿਰਜਾ ਹੋ ਗਿਆ ਜਾਂ ਟੈਂਸ਼ਨ ਨਹੀਂ ਲੈਣੀ ਕਿਸੇ ਵੀ ਗੀਤ ਤੇ ਹੁਣ ਵੱਜ ਗਈ ਡਰਾਂਟੋ ਚ ਕਿੰਨੇ ਡਰਾਂਟੋ ਚ ਵੱਜ ਗਈ ਐਸ ਵੇਲੇ 5:00 ਵੱਜਣ ਵਾਲੇ ਹਾਂ ਬਸ ਇਹ ਸੁਦੇਸ਼ ਕੁਮਾਰੀ ਦਾ ਮੇਰਾ ਡਿਊਟ ਆਇਆ ਸੀ ਥੋ ਹੁੰਦਾ ਜਦ ਆਥਣ ਵੇਲਾ ਕਰਦਾ ਬੜਾ ਮੋਜਾ ਮੇਰਾ ਹੁੰਦਾ ਜਦ ਆਥਣ ਵੇਲਾ ਕਰਦਾ ਬੜਾ ਮੋਜਾ ਮੇਰਾ ਬੜੇ ਹੀ ਇਸ਼ਾਰੇ ਸੰਗਾ ਸੰਗਾ ਵਿੱਚ ਹੁੰਦੇ ਆ ਜੀ ਸੰਗਾ ਵਿੱਚ ਹੁੰਦੇ ਆ ਨਹੀਂ ਉਸ ਵੇਲੇ ਜੱਟ ਪੂਰੇ ਉਸ ਵੇਲੇ ਜੱਟ ਪੂਰੇ ਰੰਗਾ ਵਿੱਚ ਹੁੰਦੇ ਆ ਉਸ ਵੇਲੇ ਜੱਟ ਪੂਰੇ ਨਹੀਂ ਰੰਗਾ ਵਿੱਚ ਹੁੰਦੇ ਆ ਪਾਤਾ ਜੀ ਬਹੁਤ ਖੂਬਸੂ 24 ਤਰੀਕ ਨੂੰ ਵੁੱਡ ਵਾਈਨ ਸੈਂਟਰ ਦੇ ਵਿੱਚ ਟਰੱਕਿੰਗ ਜਿਹੜਾ ਮੇਲਾ ਹੁੰਦਾ ਜੀ ਔਰ ਪੰਜਾਬ ਡੇ ਮੇਲਾ ਹਰ ਸਾਲ ਭਾਈ ਜਸਵਿੰਦਰ ਖੋਸੇ ਕਣੀਓ ਕਰਾਇਆ ਜਾਂਦਾ ਔਰ ਹਮ ਹਮਾ ਕੇ ਪਹੁੰਚੋ ਸੋ ਮਿਲਦੇ ਆਂ ਜੀ ਕੱਲ ਨੂੰ ਕੈਮਰਾਮੈਨ ਸਿਮਰਦੇ ਨਾਲ ਭਪਿੰਦਰ ਗਰੇਵਾਲ ਡੇਲੀ ਪੋਸਟ ਪੰਜਾਬੀ ਮਿਸ ਸਾਗਾ ਕੈਨੇਡਾ